ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook ਤੇ ਸਵਾਗਤ ਹੈ ਜੀ। ਅੱਜ ਦੀ ਬਬੜੀ ਲੈ ਕੇ ਆਏ ਛੇਵੀਂ ਪਟਿਆਲੇ ਸ਼ਾਹੀ ਪੱਗ, ਜਿਹਦੀ ਲੈਂਥ ਸਵਾ ਸੱਤ ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਾਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਈ ਪੱਲੇ ਇਕੱਠੇ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰ ਲੈਣਾ ਹੈ। ਤੇ ਫੋਲਡ ਕਰਕੇ ਤੇ ਮੋਟਾਈ ਚ ਕਰਕੇ ਜਿਹੜਾ ਲੜ ਨੂੰ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਲੜ ਨੂੰ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਮੋਟਾਈ ਚ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ। ਤੇ ਫੋਲਡ ਕਰਕੇ ਜਿਹੜਾ ਵਾਧੂ ਦਾ ਕੱਪੜਾ ਹੋਊਗਾ ਉਹਨੂੰ ਆਪਾਂ ਥੱਲੇ ਵੱਲ ਖਿੱਚ ਕੇ ਤੇ ਫਿਰ ਡਬਲ ਫੋਲਡ ਕਰਨਾ ਹੈ ਲੜ ਨੂੰ। ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਥੱਲੇ ਜਿਹੜਾ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਲੈਣਾ ਹੈ। ਤੇ ਨਾਲ ਦੀ ਨਾਲ ਬਾਜ ਫੇਰ ਕੇ ਤੇ ਲੜਾਂ ਦੀ ਸਫਾਈ ਕਰ ਲੈਣੀ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਤੇ ਉੱਤੋਂ ਜਿਹੜੇ ਉੱਤੋਂ ਜਿਹੜਾ ਆਪਾਂ ਚੰਗੀ ਤਰ੍ਹਾਂ ਚਾਰੋਂ ਉਂਗਲੀਆਂ ਸੈੱਟ ਕਰਕੇ ਜਿਹੜਾ ਲੜ ਨੂੰ ਤੇ ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਤੇ ਨਾਲ ਦੀ ਨਾਲ ਜਿੰਨੀ ਆਪਾਂ ਨੋਕ ਤੋਂ ਚੌੜਾਈ ਰੱਖੀ ਉਹਦੀ ਗਾਹਾਂ ਜਾ ਕੇ ਚੌੜਾਈ ਵਧਾ ਲੈਣੀ ਆ, ਤਾਂ ਜੋ ਜਿਹੜਾ ਉਸ ਵਿੱਚ ਕੋਈ ਡੁੰਗ ਨਾ ਪਵੇ। ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਵਿੱਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਸੈੱਟ ਕਰਕੇ ਫਿਰ ਥੱਲੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਲੋਟ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਹੱਥ ਨਾਲ ਪ੍ਰੈਸ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਵੇਂ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਲੜ ਨੂੰ ਅੱਖ ਖੋਲ੍ਹ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ। ਤੇ ਸੈੱਟ ਕਰਕੇ ਤੇ ਉੱਤੋਂ ਵੀ ਜਿਹੜਾ ਲੜ ਨੂੰ ਚਾਰ ਚਾਰ ਉਂਗਲੀਆਂ ਸੈੱਟ ਕਰ ਲੈਣਾ ਹੈ। ਚਾਰ ਉਂਗਲੀਆਂ ਸੈੱਟ ਕਰਕੇ ਤੇ ਇੱਕ ਵਾਰ ਜਿਹੜੇ ਲੜ ਨੂੰ ਫੋਲਡ ਕਰਨਾ ਹੈ।
ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਜਿਹੜਾ ਨੂੰ ਚੰਗੀ ਤਰ੍ਹਾਂ ਦੱਬ ਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰ ਲੈਣਾ ਹੈ। ਤੇ ਲੋਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਨਾਲ ਦੀ ਨਾਲ ਉੱਤੇ ਲੜਾਂ ਦੇ ਜਿਹੜਾ ਆਪਾਂ ਫਾਸਲਾ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਤੇ ਲੜ ਨੂੰ ਅੱਖ ਲਵੇ ਥੋੜ੍ਹਾ ਜਿਹਾ ਫੋਲਡ ਕਰਾਂਗੇ ਤਾਂ ਜਿਹੜਾ ਲੜ 'ਚ ਆਪਣਾ ਕੱਸ ਪੈ ਸਕੇ। ਤੇ ਫਿਰ ਜਿਹੜਾ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ, ਫੋਲਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਲੋਡ ਕਰਕੇ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਨੇ ਉਹਨਾਂ 'ਚ ਜਿਹੜਾ ਆਪਾਂ ਬਾਜ ਫੇਰ ਕੇ ਇਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਸੈੱਟ ਕਰ ਲੈਣਾ ਤੇ ਇਹਨਾਂ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ ਤੇ ਇਹਨਾਂ ਦਾ ਫਾ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰ ਲੈਣੀ ਹੈ। ਤੇ ਪਿੱਛੇ ਤੱਕ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਤੇ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਤੇ ਉੱਤੇ ਲੜਾ ਉੱਤੇ ਲੜਾਂ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਆ ਤੇ ਬਾਕੀ ਪੱਗ ਦੀ ਵੀਡੀਓ ਆਪਾਂ ਨਾਲ ਦੀ ਨਾਲ ਸੈਟਿੰਗ ਕਰੀ ਜਾਣੀ ਆ। ਤੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਤੇ ਜਿਹੜੇ ਵੀਰ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਹੁਣ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਨੱਕ ਦੀ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ ਤੇ ਨੱਕ ਦੀ ਜਿਹੜਾ ਪੱਗ ਪਿੰਨ ਲਗਾ ਕੇ ਤੇ ਬੈਕ ਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਫਿਰ ਆਪਾਂ ਜਿਹੜਾ ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਝਾੜ ਕਰਕੇ ਤੇ ਜਿਹੜੇ ਵਾਲ ਰਹਿ ਵਾਲ ਰਹਿ ਜਾਂਦੇ ਉੱਤੇ ਉਹਨਾਂ ਨੂੰ ਆਪਾਂ ਵਾਲ ਨਾਲ ਕੱਢ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਨਾ ਤੇ ਹਲਕਾ ਜਿਹਾ ਲੜ ਨੂੰ ਉੱਤੋਂ ਵੀ ਫੋਲਡ ਕਰਾਂਗੇ ਤੇ ਥੱਲੇ ਵੀ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਸਫਾ ਬੈਕ ਤੋਂ ਜਿਹੜਾ ਲੜ ਨੂੰ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਚੌੜਾਈ ਘਟਾ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ।
ਤੇ ਫਿਰ ਆਪਾਂ ਜਿਹੜਾ ਲੜ ਨੂੰ ਪੱਗ ਪਿੰਨ ਦੇ ਥੱਲੇ ਰੱਖ ਕੇ ਫਰੰਟ ਵੱਲ ਨੂੰ ਫੋਲਡ ਕਰਨਾ ਹੈ। ਤੇ ਫਰੰਟ ਵੱਲ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਤੇ ਬਾਕੀ ਪੱਗ ਦੀ ਵੀਡੀਓ ਆਪਾਂ ਸੈਟਿੰਗ ਕਰੀ ਜਾਣੀ ਹੈ, ਤੇ ਜਿਹੜੀ ਆਪਣੀ ਸ਼ੇਪ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਫਿਰ ਆਪਾਂ ਜਿਹੜਾ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਸੈੱਟ ਕਰਕੇ ਤੇ ਫਰੰਟ ਵੱਲ ਨੂੰ ਫੋਲਡ ਕਰ ਲੈਣਾ। ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਲੈਣਾ ਹੈ। ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਲੋਡ ਕਰਕੇ ਤੇ ਜਿੰਨੇ ਤੁਸੀਂ ਉਹ 'ਚ ਵਲ ਪਾਉਣਾ ਚਾਹੁੰਦੇ ਹੋ, ਤੁਸੀਂ ਉਨੇ ਉਹਦੇ 'ਚ ਵਲ ਪਾ ਕੇ ਜਿਹੜਾ ਲੜ ਨੂੰ ਉੱਤੇ ਦੱਬ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਫੈਲਾ ਦੇਣਾ ਹੈ। ਤੇ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਹੈ। ਜੇ ਤੁਹਾਡਾ ਲੜ ਘੱਟ ਜਾਂਦਾ ਹੈ, ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਉੱਤੇ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਆਪਣੀ ਜਿਹੜੀ ਸ਼ੇਪ ਸਫਾਈ ਹੈ ਜਿਹੜੀ ਆਪਾਂ ਉਹ ਵੀ ਕਰ ਲੈਣੀ ਹੈ। ਤੇ ਹੁਣ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਈ ਸਿਰ ਦੇ ਸੈਂਟਰ ਚੋਂ, ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਨੂੰ ਫੈਲਾ ਦੇਣਾ ਹੈ। ਤੇ ਫੈਲਾ ਕੇ ਤੇ ਜਿੱਥੋਂ ਕਿਤੇ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਡਬਲ ਸ਼ੀਸ਼ਾ ਦੇ ਕੇ ਤੇ ਚਾਰ ਉਂਗਲੀਆਂ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਚਾਰ ਉਂਗਲੀਆਂ ਦੱਬ ਕੇ ਤੇ ਜਿੱਥੋਂ ਕਿਤੇ ਸਿਰ ਨੰਗਾ ਉੱਥੋਂ ਆਪਾਂ ਬਾਜ ਨਾਲ ਬਾਜ ਫੇਰ ਕੇ ਆਪਣਾ ਸਿਰ ਕਵਰ ਕਰ ਲੈਣਾ ਹੈ। ਤੇ ਬੈਕ ਦਾ ਲੜ ਲਗਾਉਣਾ, ਅੱਧਾ ਸੱਜੋ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਇੱਕ ਵਾਰ ਦੱਬ ਕੇ ਜਿਹੜਾ ਚੌੜਾਈ 'ਚ ਸਾਫ਼ ਕਰਕੇ ਲਗਾਉਣਾ ਹੈ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।